ਅੱਜ ਦਿਨ ਦਿਹਾੜੇ 1:30 ਵਜੇ ਦੇ ਕਰੀਬ ਭਗਵਾਨ ਬਾਲਮੀਕ ਚੌਂਕ ਨੇੜੇ ਐਸਕੇ ਟ੍ਰੇਡਰਜ਼ ਮਨੀਚੇਜਰ ਦੀ ਦੁਕਾਨ ਤੇ ਮੋਟਰਸਾਈਕਲ ਸਵਾਰ ਤੇ ਆਏ ਦੋ ਲੁਟੇਰੇ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸਨ, ਤੇ ਕਾਊਂਟਰ ਤੇ ਬੈਠੀ ਲੜਕੀ ਤੇ ਦਾਤਰ ਨਾਲ ਜਾਨਲੇਵਾ ਹਮਲਾ ਕਰ ਦਿੱਤਾ। ਗੱਲੇ ਚੋਂ 35-40 ਹਜ਼ਾਰ ਲੁੱਟ ਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਅਤੇ ਪੱਤਰਕਾਰ ਮੌਕੇ ਤੇ ਪਹੁੰਚ ਗਏ। ਦੁਕਾਨ ਦੇ ਮਾਲਕ ਰਵੀ ਖੋਸਲਾ ਅਤੇ ਜ਼ਖਮੀ ਹੋਈ ਲੜਕੀ ਸ਼ਾਲੂ ਨੇ ਦੱਸਿਆ ਕਿ ਦੁਪਹਿਰ 1:30 ਵਜੇ ਦੇ ਕਰੀਬ ਉਹ ਕਾਊਂਟਰ ਤੇ ਬੈਠੀ ਸੀ। ਅਚਾਨਕ ਦੁਕਾਨ ਦਾ ਦਰਵਾਜ਼ਾ ਖੋਲ੍ਹ ਕੇ ਦੋ ਲੁਟੇਰੇ ਦੁਕਾਨ ਅੰਦਰ ਆਏ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸਨ। ਜ਼ਬਰਦਸਤੀ ਗੱਲੇ 'ਚ ਪਈ ਨਕਦੀ ਚੁੱਕਣ ਲੱਗ ਪਏ। ਜਦੋਂ ਉਸਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਉਸ ਤੇ ਦਾਤਰ ਨਾਲ ਜਾਨਲੇਵਾ ਹਮਲਾ ਕਰ ਦਿੱਤਾ। ਲੁਟੇਰੇ ਗੱਲੇ 'ਚ ਪਈ ਨਕਦੀ ਲੁੱਟ ਕੇ ਫਰਾਰ ਹੋ ਗਏ। ਡਰੀ ਅਤੇ ਸਹਿਮੀ ਹੋਈ ਸ਼ਾਲੂ ਨੇ ਫੁੱਟ-ਫੁੱਟ ਕੇ ਰੋਂਦੇ ਹੋਏ ਦੱਸਿਆ ਕਿ ਉਸਨੇ ਜ਼ਖਮੀ ਹਾਲਤ ਵਿੱਚ ਤੁਰੰਤ ਦੁਕਾਨ ਦੇ ਮਾਲਕ ਰਵੀ ਖੋਸਲਾ ਨੂੰ ਸੂਚਨਾ ਕੀਤੀ ਅਤੇ ਰਵੀ ਖੋਸਲਾ ਦੁਕਾਨ ਤੇ ਆ ਗਏ। ਉਹਨਾਂ ਨੇ ਤੁਰੰਤ ਉਕਤ ਘਟਨਾ ਸੰਬੰਧੀ ਪੁਲਿਸ ਅਤੇ ਪੱਤਰਕਾਰਾਂ ਨੂੰ ਸੂਚਿਤ ਕਰ ਦਿੱਤਾ। ਪੁਲਿਸ ਅਤੇ ਪੱਤਰਕਾਰ ਮੌਕੇ ਤੇ ਪਹੁੰਚ ਗਏ। ਪੁਲਿਸ ਨੇ ਲੜਕੀ ਦੇ ਬਿਆਨ ਦਰਜ ਕਰਕੇ ਬਣਦੀ ਕਾਰਵਾਈ ਆਰੰਭ ਕਰ ਦਿੱਤੀ। 3 ਦਿਨ ਵਿੱਚ ਵਾਪਰੀ ਲੁੱਟ ਖੋਹ ਦੀ ਇਹ ਦੂਜੀ ਵੱਡੀ ਘਟਨਾ ਹੈ। 2 ਦਿਨ ਪਹਿਲਾਂ ਦੁਕਾਨ ਕੋਲੋਂ ਲੰਘਦੇ ਹੋਏ ਕਾਂਤਾ ਰਾਣੀ ਪਤਨੀ ਚਮਨ ਲਾਲ ਖੰਨਾ ਦੇ ਗਲ ਚੋਂ 2 ਲੱਖ ਰੁਪਏ ਮੁੱਲ ਦੀ ਸੋਨੇ ਦੀ ਚੈਨ ਲੁੱਟ ਕੇ ਲੁਟੇਰੇ ਫਰਾਰ ਹੋ ਗਏ ਸਨ। ਇਲਾਕੇ ਵਿੱਚ ਆਏ ਦਿਨ ਲੁੱਟ ਖੋਹ ਦੀਆਂ ਵਾਰਦਾਤਾਂ ਦਿਨ ਦਿਹਾੜੇ ਵਾਪਰ ਰਹੀਆਂ ਹਨ, ਪਰ ਅਪਰਾਧੀਆਂ ਨੂੰ ਪੁਲਿਸ ਦੀ ਤੱਤੀ ਭਰ ਵੀ ਖੋਹ ਨਹੀਂ। ਇਲਾਕੇ ਵਿੱਚ ਇਕੱਠੇ ਹੋਏ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਸੂਚਿਤ ਵੀ ਕਰ ਦਿੱਤਾ ਜਾਂਦਾ ਹੈ, ਪਰ ਪੁਲਿਸ ਗੱਗਲ ਤੋਂ ਮਿੱਟੀ ਝਾੜਨ ਤੋਂ ਵੱਧ ਕੁਝ ਵੀ ਨਹੀਂ ਕਰਦੀ। ਲੋਕਾਂ ਨੇ ਐਸਐਸਪੀ ਜਲੰਧਰ ਤੋਂ ਭਰਪੂਰ ਸ਼ਬਦਾਂ ਵਿੱਚ ਮੰਗ ਕੀਤੀ ਹੈ ਕਿ ਇਲਾਕੇ ਵਿੱਚ ਅਮਨ ਅਤੇ ਕਾਨੂੰਨ ਦੀ ਸਥਿਤੀ ਬਦ ਤੋਂ ਬਦਤਰ ਹੋ ਅਪੀਲ ਕੀਤੀ ਹੈ ਕਿ ਅਪਰਾਧ ਨੂੰ ਨੱਥ ਪਾਉਣ ਲਈ ਸੰਬੰਧਿਤ ਪੁਲਿਸ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਜਾਣ ਤਾਂ ਕਿ ਲੋਕ ਰਾਹਤ ਮਹਿਸੂਸ ਕਰ ਸਕਣ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ।
ਮੇਰਾ ਨਾਮ ਸ਼ਾਨੂ ਆ।
ਹਾਂਜੀ, ਕੀ ਹੋਇਆ?
ਪੈਸੇ ਤੇ ਲੈ ਗਏ ਲੁੱਟ ਕੇ ਤੇ ਤਿੰਨ ਜਣੇ ਆਏ ਸੀਗੇ ਉਹ।
ਹਾਂ, ਮੂੰਹ ਬੰਨੇ ਸੀ?
ਦਾ ਹਾਂ, ਮੂੰਹ ਬੰਨੇ ਸੀ ਉਹਨਾਂ ਦੇ।
ਹੂੰ ਹੂੰ
ਦਾਤ ਮਾਰਿਆ ਉਹਨਾਂ ਨੇ ਮੇਰੇ ਦੋ ਵਾਰੀ।
ਹਾਂਜੀ।
ਬਸ ਪਤਾ ਨਹੀਂ ਲੱਗਣ ਦਿੱਤਾ ਕਦੋਂ ਲੈ ਗਏ ਉਹ।
ਕਿੰਨੇ ਕੁ ਪੈਸੇ ਸੀ ਲਗਭਗ?
34,000, 35,000 ਸੀਗਾ ਕੁਛ।
34-35 ਹਜ਼ਾਰ। ਕਾਹਦਾ ਕੰਮ ਕਰਦੇ ਹੋ?
ਵੈਸਟਰਨ ਯੂਨੀਅਨ ਦੇ ਵਿੱਚ ਆ ਮੈਂ।
ਭੱਜ ਗਏ?
ਹਾਂਜੀ, ਭੱਜ ਗਏ। ਉਹ ਤਾਂ ਉਦੋਂ ਹੀ ਉਹਨਾਂ ਨੇ ਫਟਾਫਟ ਹੀ ਤੇ ਕੈਸ਼ ਚੱਕਿਆ, ਨਿਕਲ ਗਏ ਉਹ।
ਕੀ ਨਾਂ ਤੁਹਾਡਾ ਨਾਂ?
ਸਾਡੀ ਦੁਕਾਨ ਹੈਗੀ ਹੈ ਜੀ ਆਪਣੇ ਲੱਕੜ ਮੰਡੀ ਫਿਲੌਰ।
ਹਾਂਜੀ।
ਮੇਰਾ ਨਾਮ ਹੈਗਾ ਰਵੀ ਖੋਸਲਾ।
ਕੀ ਦੁਕਾਨ ਦਾ ਨਾਮ?
ਦੁਕਾਨ ਦਾ ਨਾਮ SK traders.
Okay.
ਅੱਜ ਕੋਈ ਟਾਈਮ 2 ਵਜੇ ਦਾ ਸੀਗਾ ਤੇ ਸਾਡੀ ਕੰਮ ਕਰਨ ਵਾਲੀ ਲੜਕੀ ਸ਼ਾਮੀ ਨਾਂ ਉਹਦਾ, ਦੁਕਾਨ ਤੇ ਬੈਠੀ ਸੀਗੀ।
ਹਾਂਜੀ।
ਗੱਲੇ 'ਚ ਪੈਸੇ ਸੀਗੇ। ਕੋਈ ਤਿੰਨ ਬੰਦੇ ਆਏ, ਇੱਕ ਮੋਟਰਸਾਈਕਲ ਤੇ ਬਾਹਰ ਖੜਾ ਰਿਹਾ, ਦੋ ਅੰਦਰ ਆ ਗਏ। ਉਹਨਾਂ ਨੇ ਆ ਕੇ ਦਾਤ ਕੱਢ ਲਿਆ। ਦਾਤ ਕੱਢ ਕੇ ਤਾਂ ਉਹ ਕੁੜੀ ਦੇ ਇੱਕ ਦੋ ਜਗ੍ਹਾ ਥੋੜ੍ਹਾ ਥੋੜ੍ਹਾ ਮਾਰਿਆ ਵੀ, ਸਾਰੇ ਪੈਸੇ ਗੱਲੇ ਤੋਂ ਕੱਢ ਕੇ ਤਾਂ ਭੱਜ ਗਏ।
ਹਾਂ। ਕਿੰਨੀ ਅਮਾਉਂਟ ਸੀਗੀ?
ਅਮਾਉਂਟ ਕੋਈ ਨੀਅਰ ਅਬਾਊਟ 40,000, 35-40 ਹਜ਼ਾਰ ਦੇ ਸੀਗੀ।
35,000। ਕੀ ਪ੍ਰਸ਼ਾਸਨ ਆ ਗਿਆ?
ਹਾਂਜੀ, ਪ੍ਰਸ਼ਾਸਨ ਵਾਲੇ ਆ ਗਏ ਆ, ਉਹਨਾਂ ਨੇ ਬਿਆਨ ਲੜਕੀ ਦੇ ਲੈ ਲਏ ਆ। ਤੇ ਲੜਕੀ ਨੇ ਦੱਸਿਆ ਜੀ ਦੋ ਬੰਦੇ ਸੀਗੇ, ਇੱਕ ਦੇ ਕੋਲ ਦਾਤ ਸੀਗੀ, ਇੱਕ ਜਣੇ ਨੇ ਗੱਲੇ ਚੋਂ ਪੈਸੇ ਕੱਢ ਲਏ ਤੇ ਉਹ ਪੈਸੇ ਚੱਕੇ ਤਾਂ ਮਾੜਾ ਜਿਹਾ ਡਰਾ ਡਰੂ ਕੇ ਬਾਅਦ 'ਚ ਵੀ ਜਾਂਦੇ ਜਾਂਦੇ ਮਾੜਾ ਜਿਹਾ ਦਾਤ ਮਾਰ ਕੇ ਨਾ ਚਲੇ ਗਏ।
ਲੜਕੀ ਨੇ ਦੱਸਿਆ ਕਿੰਨੇ ਬੰਦੇ ਸੀਗੇ? ਹਾਂ। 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 ਹਾਂ, ਠੀਕ ਹੈ ਜੀ। ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਕੀਤੀ, ਸਿਰਫ ਲੁੱਟਣ ਦੀ ਖਾਤਰ ਹੀ ਆਏ ਸੀ ਉਹ, ਪੈਸੇ ਗੱਲੇ ਚੋਂ ਕੱਢ।
ਨਹੀਂ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਹੁਣ ਪਤਾ ਕੀਤਾ ਜਾਵੇ ਪ੍ਰਸ਼ਾਸਨ ਕੋਲੋਂ ਕਿ ਕਿਹੜੇ ਬੰਦੇ ਆਏ ਹੈਗੇ ਆ ਤੇ ਉਹਨਾਂ ਨੂੰ ਫੜਿਆ ਜਾਵੇ ਤੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਨਾਲ ਲੋਕਾਂ 'ਚ ਦਹਿਸ਼ਤ ਫੈਲਦੀ ਹੈਗੀ ਆ ਤੇ ਕੰਮ ਕਾਰ ਕਰਨ ਵਾਲੇ ਬੰਦੇ ਕਿਸ ਤਰ੍ਹਾਂ ਕੰਮ ਕਰਨਗੇ।
ਠੀਕ ਹੈ, ਠੀਕ, Thank you.
ਮੈਂ ਏਐਸਆਈ ਸੁਰਿੰਦਰਪਾਲ, ਥਾਣਾ ਫਿਲੌਰ,
ਹਾਂ
ਥਾਣਾ ਫਿਲੌਰ ਤੈਨਾਤ ਹਾਂ।
ਜੀ।
ਅੱਜ ਇੱਕ ਕਾਲ ਆਈ ਸੀਗੀ ਵੀ ਐਸਕੇ ਮਨੀ ਦੀ ਦੁਕਾਨ ਤੇ ਕੋਈ ਲੜਕੀ ਤੋਂ ਪੈਸੇ ਖੋਹ ਕੇ ਲੈ ਕੇ ਗਏ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਥੇ ਮੌਕੇ ਤੇ ਆਪਾਂ ਪਹੁੰਚ ਚੁੱਕੇ ਆ।
ਹਾਂਜੀ।
ਜੋ ਵੀ ਲੜਕੀ ਬਿਆਨ ਲਿਖਾਊ, ਬਣਦੀ ਕਾਰਵਾਈ ਕੀਤੀ ਜਾਊ।
ਕਿੰਨੀ ਅਮਾਉਂਟ ਦੱਸੀ ਆ?
ਜੋ ਲੜਕੀ ਦੱਸ ਰਹੀ ਹੈ 35,000 ਦੇ ਕਰੀਬ।
ਅੱਛਾ, ਕਿੰਨੇ ਵਿਅਕਤੀ ਸੀਗੇ?
ਦੋ ਉਹਦੇ ਅੰਦਰ ਆਏ ਤੇ ਇੱਕ ਬਾਹਰ ਸੀ ਮੋਟਰਸਾਈਕਲ ਤੇ ਖੜਾ।
ਓਕੇ ਓਕੇ, ਕੀ ਕਿੱਦਾਂ ਦੇ ਹੁਲੀਏ ਦੱਸਿਆ ਇਹਨਾਂ ਨੇ?
ਉਹਦੇ ਤੋਂ ਉਹਨੂੰ ਮੂੰਹ ਬੰਨੇ ਸੀ ਕਹਿੰਦੀ।
ਓਕੇ ਓਕੇ ਓਕੇ, ਕੀ ਕਾਰਵਾਈ ਹੋਊਗੀ?
ਕਰ ਵੀ ਜੋ ਵੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਉਹ ਸੀਸੀਟੀਵੀ ਕੈਮਰੇ ਖੰਗਾਲੇ?
ਹੁਣ ਚੈੱਕ ਕਰ ਰਹੇ ਆ ਜੀ।
ਹਾਂਜੀ।
ਚੈੱਕ ਕਰਨ ਤੋਂ ਬਾਅਦ ਜਿੱਧਰ ਨੂੰ ਵੀ ਸੁਰਾਗ ਲੱਗੂਗਾ, ਉੱਧਰ ਨੂੰ ਦੇਖਿਆ ਜਾਊਗਾ।
ਠੀਕ।